ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਖਡੂਰ ਸਾਹਿਬ ਤੋਂ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਨੂੰ ਤਰਨਤਾਰਨ ਦੀ ਕੋਰਟ ਨੇ ਚਾਰ ਸਾਲ ਦੀ ਸਜ਼ਾ ਸੁਣਾਈ ਸੀ। ਉਹ ਮਾਨਯੋਗ ਹਾਈ ਕੋਰਟ 'ਚ ਗਿਆ ਸੀ ਕਿ ਉਹਦੀ ਸਜ਼ਾ ਤੇ ਰੋਕ ਲੱਗ ਜੇ। ਪਹਿਲਾਂ ਉਹਦੇ ਤੇ ਤਰੀਕ ਪੈ ਗਈ ਸੀ ਤੇ ਕੱਲ੍ਹ ਉਹ ਤਰੀਕ ਦੇ ਉੱਤੇ ਉਸ ਨੂੰ ਕੋਰਾ ਜਵਾਬ ਦੇ ਦਿੱਤਾ ਗਿਆ ਹੈ। ਜਿਹੜਾ ਇਨਸਾਫ ਦਾ ਤਕਾਜ਼ਾ ਹੈ ਤੇ ਇਮਾਨਦਾਰੀ ਦਾ ਤਕਾਜ਼ਾ ਹੈ, ਮੰਗ ਕਰਦਾ ਸੀਗਾ ਕਿ ਪੰਜਾਬ ਅਸੈਂਬਲੀ ਦੇ ਸਪੀਕਰ ਜਿਹੜੇ ਆਪਣੇ ਆਪ ਨੂੰ ਬਹੁਤ ਅਪਰਾਈਟ ਕਹਿੰਦੇ ਹੈ, ਉਹਨਾਂ ਨੂੰ ਚਾਹੀਦਾ ਸੀ ਕਿ ਉਹ ਜਿੱਦਣ ਉਹਨੂੰ ਪਹਿਲੀ ਤਰੀਕ ਦੇ ਉੱਤੇ ਅਗਲੀ ਤਰੀਕ ਪੈ ਗਈ ਸੀ, ਕੋਈ ਰਾਹਤ ਨਹੀਂ ਸੀ ਮਿਲੀ, ਉਸ ਨੂੰ ਤੁਰੰਤ ਉਸ ਦੇ ਐਮਐਲਏ ਦੀ ਤੋਂ ਖਾਰਜ ਕਰ ਦਿੱਤਾ ਜਾਣਾ ਚਾਹੀਦਾ ਸੀ ਤੇ ਉਹਦੇ ਸਾਰੇ ਜਿਹੜੇ ਬੈਨੀਫਿਟਸ ਆ ਉਹ ਰੋਕ ਦਿੱਤੇ ਜਾਣੇ ਚਾਹੀਦੇ ਸੀ। ਸਾਨੂੰ ਅਫਸੋਸ ਇਹ ਹੈ ਕਿ ਇੱਕ ਕਿਸੇ ਲੜਕੀ ਨੂੰ ਇੰਨੇ ਸਾਲ ਪਹਿਲਾਂ ਤੰਗ ਕਰਨ, ਪਰੇਸ਼ਾਨ ਕਰਨ ਦੇ ਦੋਸ਼ ਦੇ ਵਿੱਚ ਜਿਹੜਾ ਬੰਦਾ ਤਰੀਕਾਂ ਭੁਗਤ ਰਿਹਾ ਸੀ, ਉਸ ਨੂੰ ਐਮਐਲਏ ਦੀ ਟਿਕਟ ਦਿੱਤੀ ਗਈ, ਐਮਐਲਏ ਬਣਾਇਆ ਗਿਆ। ਜਦੋਂ ਉਹ ਬਣ ਗਿਆ, ਉਸ ਨੂੰ ਫਿਰ ਲਾਹਿਆ ਨਹੀਂ ਗਿਆ, ਉਹਨੂੰ ਸਜ਼ਾ ਹੋਣ ਦੇ ਬਾਵਜੂਦ ਵੀ। ਤੇ ਕੱਲ੍ਹ ਦਾ ਜਦੋਂ ਦਾ ਇਹ ਉਹਦਾ ਇਹ ਇਹਨੂੰ ਕੋਈ ਰਾਹਤ ਨਹੀਂ ਮਿਲੀ ਤੇ ਅਗਲੀ ਤਰੀਕ ਪੈ ਗਈ ਨਵੰਬਰ ਦੀ, ਤਾਂ ਵੀ ਮਾਨਯੋਗ ਸਪੀਕਰ ਸਾਹਿਬ ਨੇ ਕੋਈ ਐਲਾਨ ਨਹੀਂ ਕੀਤਾ ਵੀ ਇਹਦੀ ਇਹ ਮੈਂਬਰੀ ਖਾਰਜ ਕੀਤੀ ਜਾਂਦੀ ਹੈ, ਉਹਦੇ ਤੇ ਕਾਰਵਾਈ ਨਹੀਂ ਕੀਤੀ। ਦੂਜੇ ਪਾਸੇ ਚੋਣਾਂ ਲੜੀਆਂ ਜਾ ਰਹੀਆਂ ਨੇ ਨਾਲ ਦੇ ਹਲਕੇ ਦੇ ਵਿੱਚ, ਖਡੂਰ ਸਾਹਿਬ ਦੇ ਨਾਲ ਹੀ ਤਰਨਤਾਰਨ ਹੈ, ਤੇ ਉਹ ਉੱਥੇ ਬੜੇ ਵੱਡੇ ਦਾਅਵੇ ਕੀਤੇ ਜਾ ਰਹੇ ਹੈ, ਇਮਾਨਦਾਰੀ ਦੇ ਦਾਅਵੇ ਕੀਤੇ ਜਾ ਰਹੇ ਹੈ। ਸੋ ਇਹ ਆਪਣੇ ਆਪ 'ਚ ਹੀ ਕਹਿਣੀ ਤੇ ਕਰਨੀ ਦਾ ਜ਼ਮੀਨ ਅਸਮਾਨ ਦਾ ਫਰਕ ਹੈ ਆਮ ਆਦਮੀ ਪਾਰਟੀ ਦਾ, ਤੇ ਇਹਦੇ ਤੇ ਪੰਜਾਬ ਦੇ ਲੋਕ ਇਹਨਾਂ ਨੂੰ ਸਬਕ ਸਿਖਾਉਣਗੇ ਇਸ ਗੱਲ ਤੇ। ਦੂਸਰਾ ਦੋਸਤੋ, ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਕੱਲ੍ਹ ਦਿੱਲੀ ਦੇ ਵਿੱਚ ਇੱਕ ਵੱਡਾ ਤਜਰਬਾ ਹੋਇਆ। ਉੱਥੋਂ ਦੇ ਜਿਹੜੇ ਮੰਤਰੀ ਨੇ ਪੋਲਿਊਸ਼ਨ ਦੇ ਬਾਰੇ ਚ, ਦਿੱਲੀ ਦੇ ਜਿਹੜਾ ਪ੍ਰਦੂਸ਼ਣ ਵਗੈਰਾ ਤੇ ਐਨਵਾਇਰਮੈਂਟ ਦੇ ਮੰਤਰੀ ਨੇ ਮਨਜਿੰਦਰ ਸਿੰਘ ਸਰਸਾ, ਬੜੇ ਫਰਾਡੀ ਬੰਦੇ ਹੈ, ਬਹੁਤ ਅੱਡ ਅੱਡ ਤਰ੍ਹਾਂ ਦੀਆਂ ਗੱਲਾਂ ਕਰਕੇ ਹਮੇਸ਼ਾ ਖਬਰਾਂ 'ਚ ਰਹਿੰਦੇ ਹੈ। ਉਹਨਾਂ ਨੇ ਆਈਆਈਟੀ ਕਾਨਪੁਰ ਦੇ ਨਾਲ ਇੱਕ ਸਮਝੌਤਾ ਕੀਤਾ ਕਿ ਉੱਥੋਂ ਕੁਛ ਸਾਲਟ ਵਗੈਰਾ ਲੈ ਕੇ ਜਹਾਜ਼ ਆਉਣਗੇ ਤੇ ਦਿੱਲੀ ਦੇ ਵਿੱਚ ਜਦੋਂ ਬੱਦਲ ਹੋਣਗੇ ਤਾਂ ਉਦੋਂ ਉਹਨਾਂ ਬੱਦਲਾਂ ਦੇ ਵਿੱਚ ਉਹ ਸਾਲਟ ਸਪਰੇਅ ਕਰਨਗੇ ਤੇ ਉਹਦੇ ਨਾਲ ਉਹ ਮੀਂਹ ਪੈ ਜਾਊਗਾ। ਕੱਲ੍ਹ ਦੋ ਅਟੈਂਪਟਸ ਹੋਈਆਂ, ਬਦਕਿਸਮਤੀ ਨਾਲ ਦੋਨੇ ਫੇਲ ਹੋ ਗਈਆਂ। ਇਹਦੇ ਤੇ ਅਸੀਂ ਕੋਈ ਉਹਨਾਂ ਨੂੰ ਮਿਹਣਾ ਨਹੀਂ ਮਾਰਨਾ ਚਾਹੁੰਦੇ। ਅਸੀਂ ਸਿਰਫ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਕ ਮੀਂਹ ਜੇ ਮੰਨ ਲਓ ਪੈ ਵੀ ਜਾਂਦਾ, ਕੀ ਇਹਦੇ ਨਾਲ ਪ੍ਰਦੂਸ਼ਣ ਦੀ ਸਮੱਸਿਆ ਹੱਲ ਹੋ ਗਈ? ਕੀ ਜਿਹੜੇ ਪ੍ਰਦੂਸ਼ਣ ਦੇ ਕਾਰਨ ਨੇ, ਜਿਨ੍ਹਾਂ ਕਰਕੇ ਉੱਥੇ ਇੰਨਾ ਪ੍ਰਦੂਸ਼ਣ ਹੈ, ਉਹ ਦੂਰ ਹੋ ਗਏ? ਉਹਦੇ ਤੇ ਕੰਮ ਕਰਨ ਦੀ ਬਜਾਏ ਲੋਕਾਂ ਦਾ ਧਿਆਨ ਇਧਰਲੇ ਪਾਸੇ ਲਾਇਆ ਜਾ ਰਿਹਾ ਹੈ। ਅਸੀਂ ਇਸ ਨੂੰ, ਕਿਉਂਕਿ ਵਿਗਿਆਨਕ ਗੱਲ ਹੈ, ਸਾਨੂੰ ਇਹ ਪਤਾ ਹੈਗਾ ਪਹਿਲਾਂ ਜਦੋਂ ਆਮ ਤੌਰ ਤੇ ਸਾਡੇ ਬਠਿੰਡੇ ਵਾਲਾ ਏਰੀਆ ਉਦੋਂ ਅਜੇ ਬਹੁਤਾ ਜ਼ਿਆਦਾ ਨਹੀਂ ਸੀ ਹੋਇਆ, ਬੜੇ ਬੜੇ ਟਿੱਬੇ ਹੁੰਦੇ ਸੀ, ਮੋਟਾ ਰੇਤ ਹੁੰਦਾ ਸੀ, ਹਨੇਰੀ ਚੜ੍ਹ ਕੇ ਆਉਂਦੀ ਸੀ, ਕਾਲੀ ਬੋਲੀ ਹਨੇਰੀ, ਤਾਂ ਸਾਡੇ ਪੰਜਾਬ ਪੰਜਾਬ ਦੇ ਪਿੰਡਾਂ ਦੇ ਆਮ ਲੋਕ ਕਹਿੰਦੇ ਹੁੰਦੇ ਸੀ ਵੀ ਇਹ ਜਿਹੜਾ ਰੇਤਾ ਚੜ੍ਹਿਆ ਹੋਇਆ, ਇੰਨੀ ਖੱਖ ਚੜ੍ਹੀ ਹੋਈ ਹੈ, ਰੱਬ ਹੁਣ ਇਹਨੂੰ ਲਾਹੂਗਾ।
ਦਾ ਭਾਵ ਹੈ ਵੀ ਜਿਹੜੇ ਹਵਾ 'ਚ ਕਿਤੇ ਕਿਤੇ ਥੋੜ੍ਹੇ ਬਹੁਤੇ ਪਾਣੀ ਦੇ ਕਣ ਨੇ, ਉਹ ਕਤਰੇ ਉਹਨਾਂ ਰੇਤੇ ਦੇ ਉੱਤੇ ਇਕੱਠੇ ਹੋਣਗੇ ਤੇ ਉਹ ਕਣੀਆਂ ਬਣ ਕੇ ਥੱਲੇ ਆ ਜਾਣਗੇ ਤੇ ਉਹ ਰੇਤਾ ਲਹਿ ਜਾਊਗਾ। ਇਹ ਆਮ ਲੋਕ ਸਿਆਣਪ ਸੀ ਤੇ ਵਿਗਿਆਨ ਇਹੀ ਕਹਿੰਦੀ ਹੈ ਵੀ ਜਿਹੜਾ ਪਾਣੀ ਦੇ ਕਤਰੇ ਹੈ ਉਹਨਾਂ ਨੂੰ ਕੋਈ ਨਿਊਕਲੀਅਸ ਚਾਹੀਦਾ ਹੁੰਦਾ, ਉਹ ਨਿਊਕਲੀਅਸ ਦੇ ਆਲੇ ਦੁਆਲੇ ਇਕੱਠੇ ਹੁੰਦੇ ਹੈ ਤੇ ਜਦੋਂ ਭਾਰੇ ਹੋ ਜਾਂਦੇ ਤੇ ਮੀਂਹ ਬਣ ਕੇ ਥੱਲੇ ਆ ਜਾਂਦੇ। ਇਹ ਵਿਗਿਆਨ ਹੈ। ਇਹ ਵਿਗਿਆਨ ਨਹੀਂ ਫੇਲ ਹੋਈ, ਇਹਦੇ 'ਚ ਉਹਦਾ ਕ੍ਰਿਟੀਕਲ ਮਾਸ ਕਿੰਨਾ ਹੈ ਵਗੈਰਾ ਵਗੈਰਾ, ਉਹਦੀ ਸਟੱਡੀ ਕਰਨ ਦੇ ਵਿੱਚ ਕਿਤੇ ਨੁਕਸ ਰਹੇ ਹੈ, ਅੱਗੇ ਤੋਂ ਉਹ ਦੂਰ ਹੋ ਸਕਦੇ ਆ, ਮੀਂਹ ਪੈ ਸਕਦਾ ਤੇ ਉਹ, ਪਰ ਪੱਕਾ ਹੱਲ ਜਿਹੜਾ ਪੋਲੂਸ਼ਨ ਦਾ ਉਹ ਇਹ ਨਹੀਂ ਹੈ, ਨਾ ਹੀ ਪੰਜਾਬ ਦੀ ਪਰਾਲੀ ਨੂੰ ਦੋਸ਼ ਦੇਣਾ। ਸੋ ਸਰਸਾ ਸਾਹਿਬ ਤਾਂ ਨਾਟਕ ਕਰ ਰਹੇ ਹੈ, ਡਰਾਮਾ ਕਰ ਰਹੇ ਹੈ, ਪ੍ਰਦੂਸ਼ਣ ਦੀ ਸਮੱਸਿਆ ਨੂੰ ਹੱਲ ਨਹੀਂ ਕਰ ਰਹੇ। ਦੂਜੇ ਪਾਸੇ ਉੱਥੋਂ ਦੇ ਸਾਬਕਾ ਮੰਤਰੀ ਸੌਰਵ ਭਾਰਦਵਾਜ, ਉਹਨਾਂ ਨੇ ਵੀਡੀਓ ਸਾਂਝੀ ਕੀਤੀ ਜਿਹੜੀ ਕਿ ਤੁਸੀਂ ਵੀ ਸ਼ਾਇਦ ਦੇਖੀ ਹੋਵੇ, ਵੀ ਜਿੱਥੇ ਜਿੱਥੇ ਉਹ ਪ੍ਰਦੂਸ਼ਣ ਮਿਣਨ ਵਾਲੇ ਯੰਤਰ ਲੱਗੇ ਹੋਏ ਹੈ ਉਹਨਾਂ ਦੇ ਨੇੜੇ ਨੇੜੇ ਪਾਣੀ ਦੇ ਸਪਰੇਅ ਕਰਿਆ ਜਾ ਰਿਹਾ ਟੈਂਕਰਾਂ ਨਾਲ, ਤਾਂ ਕਿ ਉਹਦੀ ਰੀਡਿੰਗ ਘੱਟ ਆਵੇ, ਲੋਕਾਂ ਨੂੰ ਲੱਗੇ ਪ੍ਰਦੂਸ਼ਣ ਇਹ ਕਿ ਉਹ ਤਾਂ ਇੰਨਾ ਹੈ, ਇੰਨਾ ਹੈ ਨਹੀਂਗਾ। ਸੋ ਜਿੱਥੇ ਜਿੱਥੇ ਉਹ ਲੱਗੇ ਹੋਏ ਤਾਂ ਕਿ ਰੀਡਿੰਗ ਘੱਟ ਆਵੇ। ਬੰਦੇ ਨੂੰ ਬੁਖਾਰ ਤਾਂ ਚੜ੍ਹਿਆ ਹੋਵੇ ਇੱਕ ਸੌ ਪੰਜ, ਪਰ ਥਰਮਾਮੀਟਰ ਉਹ ਲਾ ਲਓ ਜਿਹਦੇ ਨਾਲ ਸੌ ਦਿਖਾਈ ਜਾਵੇ ਵੀ ਨਹੀਂ ਨਹੀਂ ਥੋੜ੍ਹਾ ਜਿਹਾ ਬੁਖਾਰ ਹੈ, ਕੋਈ ਐਡੀ ਗੱਲ ਹੈ ਨਹੀਂ ਤੁਹਾਨੂੰ। ਮੋਦੀ ਜੀ ਨੇ ਕੋਵਿਡ ਦੇ ਦੌਰਾਨ ਇੱਕ ਉਹ ਖਰੀਦੇ ਸੀਗੇ ਵੈਂਟੀਲੇਟਰ ਜੇ, ਉਹਨਾਂ ਵੈਂਟੀਲੇਟਰਾਂ ਦੇ ਉੱਤੇ ਆਕਸੀਜਨ ਦਾ ਲੈਵਲ ਜੇ ਕਿਸੇ ਦਾ ਨੱਬੇ ਹੈ ਤਾਂ ਉਹਨੂੰ ਅਠਾਨਵੇਂ ਦਿਖਾਉਂਦੇ ਸੀ। ਬਹੁਤ ਸਾਰੇ ਮਰੀਜ਼ਾਂ ਦੀ ਇਸ ਤਰ੍ਹਾਂ ਨਾਲ ਜਾਨ ਗਈ। ਸੋ ਇਹ ਜਿਹੜੇ ਨਕਲੀ ਚੀਜ਼ਾਂ ਨੇ, ਇਹ ਇਸ ਤਰ੍ਹਾਂ ਨਾਲ ਪ੍ਰਦੂਸ਼ਣ ਦੇ ਤੁਸੀਂ ਲੋਕਾਂ ਨੂੰ ਕੁਝ ਸਮੇਂ ਲਈ ਬੁੱਧੂ ਬਣਾ ਦਿਓਗੇ, ਪਰ ਜਿਹੜਾ ਉਹਨਾਂ ਦਾ ਸਾਹ ਹੈ ਉਹ ਤਾਂ ਦੱਸਦਾ ਨਾ ਵੀ ਉਹ ਕਿੱਡੇ ਬੁਰੇ ਹਾਲ 'ਚ ਹੈ। ਸੋ ਉਹਨਾਂ ਨੂੰ ਪ੍ਰਦੂਸ਼ਣ ਦੀ ਸਮੱਸਿਆ ਦੀ ਇਨ ਟੋਟੈਲਿਟੀ 'ਚ ਜਾਂਚ ਕਰਕੇ ਉਹਦੇ ਉਹਦੇ ਉਹਨੂੰ ਦੂਰ ਕਰਨ ਦੀ ਲੋੜ ਹੈਗੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਸਾਡਾ ਭਾਰਤੀ ਭਾਈਚਾਰਾ ਦੇਸ਼ ਬਹੁਤ ਸਾਰੀ ਦੁਨੀਆ ਦੇ ਵਿੱਚ ਛਾਇਆ ਹੋਇਆ, ਆਪਣੀ ਮਿਹਨਤ ਕਰਕੇ ਜਾਣਿਆ ਜਾਂਦਾ ਹੈ, ਬਹੁਤ ਇੰਟੈਲੀਜੈਂਟ ਹੈ, ਬੜੀਆਂ ਉਹਨਾਂ ਦੀਆਂ ਸਥਾਪਿਤ ਕਾਰੋਬਾਰ ਨੇ, ਬਹੁਤ ਉਹਨਾਂ ਦਾ ਨਾਂ ਹੈ। ਚੰਗੀ ਗੱਲ, ਸ਼ਾਬਾਸ਼, ਸਾਨੂੰ ਇਹਦੀ ਇਸ 'ਤੇ ਅਸੀਂ ਮਾਣ ਮਹਿਸੂਸ ਕਰ ਸਕਦੇ ਹਾਂ। ਅਤੇ ਜਦੋਂ ਅਸੀਂ ਕਿਸੇ ਬਾਹਰਲੇ ਮੁਲਕਾਂ 'ਚ ਜਾਂਦੇ ਹਾਂ, ਚਾਹੇ ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਚਾਹੇ ਇੰਗਲੈਂਡ ਹੈ, ਕੋਈ ਵੀ ਹੋਰ ਦੇਸ਼ ਹੈ, ਤਾਂ ਅਸੀਂ ਸਾਡੀ ਜਿਹੜੀ ਭਾਸ਼ਾ ਹੈ, ਸਾਡੀ ਜਿਹੜੀ ਬੋਲੀ, ਸਾਡੀ ਜਿਹੜੀ ਪਛਾਣ ਹੈ, ਆਪੋ ਆਪਣੀ ਸੱਭਿਆਚਾਰਕ ਪਛਾਣ, ਉਹਨੂੰ ਬਰਕਰਾਰ ਰੱਖਦੇ ਹਾਂ। ਇਹ ਵੀ ਮਨੁੱਖ ਦੀ ਇੱਕ ਟੈਂਡੈਂਸੀ ਹੈ, ਇੱਕ ਰੱਖਣਾ ਚਾਹੀਦਾ। ਪਰ ਇਸ ਦੇ ਨਾਂ ਦੇ ਉੱਤੇ ਕਈ ਵਾਰ ਅਸੀਂ ਕੋਈ ਬਹੁਤ ਸਾਰੀਆਂ ਫੁਕਰਪੰਥੀ ਵਾਲੀਆਂ ਗੱਲਾਂ ਕਰਦੇ ਹਾਂ। ਹੁਣ ਦੀਵਾਲੀ ਦਾ ਉੱਤੇ ਹੀ ਹੈ, ਜੇ ਦੀਵਾਲੀ ਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਨੇ ਕਿਸੇ ਟਾਈਮ ਇੱਕ ਪਾਬੰਦੀ ਲਾਤੀ ਤਾਂ ਬੀਜੇਪੀ ਦਾ ਇੱਕ ਆਗੂ ਕਹਿੰਦਾ ਸੀ ਵੀ ਮੈਂ ਪਟਾਕੇ ਚਲਾਊਂਗਾ, ਮੈਂ ਇਹਦੀ ਵਾਇਲੇਸ਼ਨ ਕਰੂੰਗਾ, ਮੈਨੂੰ ਕਰੋ ਅੰਦਰ। ਜਾਣੀ ਜਿਹੜਾ ਇਹ ਗੱਲ ਜੋੜ ਲੈਣੀ ਹੈ ਵੀ ਇਹ ਸਾਡੀ ਦੀਵਾਲੀ ਤੇ ਪਟਾਕੇ ਜੇ ਨਾ ਚੱਲੇ ਤਾਂ ਫਿਰ ਸਮਝ ਲਓ ਵੀ ਸਾਡੀ ਤਾਂ ਧਾਰਮਿਕਤਾ ਖਤਮ ਹੋ ਗਈ, ਇਸ ਨੇ ਪੁਆੜੇ ਪਾਏ ਹੈ, ਇਸ ਕਿਸਮ ਦੀ ਸੋਚ ਨੇ ਪੁਆੜੇ ਪਾਏ ਹੈ। ਇਕੱਲੀ ਇੱਕ ਗੱਲ ਇਹ ਨਹੀਂ ਹੈ।
ਐਤਕੀ ਕੈਨੇਡਾ ਦੇ ਸ਼ਹਿਰ ਐਡਮਿੰਟਨ ਦੇ ਵਿੱਚ ਇਹ ਕਿਸੇ ਇੱਦਾਂ ਹੀ ਪਟਾਕੇ ਚਲਾਉਣ ਦੇ ਨਾਲ ਕਿਸੇ ਬੰਦੇ ਨੇ ਦੋ ਘਰ ਸਾੜਤੇ, ਕਿਉਂਕਿ ਉੱਥੇ ਲੱਕੜ ਦੇ ਘਰ ਨੇ, ਉਹ ਸੜ ਗਏ। ਉਹਨਾਂ ਨੇ ਕਿਹਾ ਵੀ ਤੁਸੀਂ ਆਪਣੇ ਘਰੇ ਜਿਹੜੇ ਮਰਜ਼ੀ ਚਾਨਣ ਕਰੋ, ਪਰ ਲੋਕਾਂ ਦੀਆਂ ਛੱਤਾਂ ਨਾ ਨਾ ਜਾਲੋ। ਇਸੇ ਤਰ੍ਹਾਂ ਆਸਟ੍ਰੇਲੀਆ ਦੇ ਵਿੱਚ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਇੱਕ ਨਵਾਂ ਕੰਮ ਫੜ ਲਿਆ ਵੀ ਬਾਹਰਲੇ ਦੇਸ਼ਾਂ ਜਾ ਕੇ ਉੱਥੋਂ ਦੇ ਜਿਹੜੇ ਭਾਰਤੀ ਆ ਉਹਨਾਂ ਨੂੰ ਸੰਬੋਧਨ ਕਰਨਾ, ਮੋਦੀ ਮੋਦੀ ਕਰਾਉਣਾ। ਉਹਦੇ ਨਾਲ ਇੱਕ ਹਊਆ ਕ੍ਰੀਏਟ ਹੋ ਗਿਆ, ਉਹਨਾਂ ਦੀ ਜਿਹੜੀ ਉੱਥੋਂ ਦੀ ਲੋਕਲ ਪੋਲਿਟਿਕਸ ਹੈ ਉਹਦੇ 'ਚ ਦਖਲਅੰਦਾਜ਼ੀ ਸ਼ੁਰੂ ਹੋ ਗਈ। ਇਸ ਇਸ ਵਾਰ ਟਰੰਪ ਸਰਕਾਰ ਸ਼ੁਰੂ ਹੋ ਗਈ, ਉਹਦੇ ਨਾਲ ਭਾਰਤੀਆਂ ਵਿਰੁੱਧ ਉੱਥੋਂ ਦੇ ਲੋਕਲ ਜਿਹੜੇ ਉਹਨਾਂ ਦੇ ਵਿਰੋਧੀ ਹੈ ਉਹਨਾਂ 'ਚ ਨਫ਼ਰਤ ਆਈ ਹੈ। ਵੈਸੇ ਹੀ ਸਾਰੀ ਦੁਨੀਆ ਦੇ ਵਿੱਚ ਜਿਹੜੇ ਇਮੀਗ੍ਰੈਂਟਸ ਹੈ ਉਹਨਾਂ ਵਿਰੁੱਧ ਇੱਕ ਪ੍ਰਚਾਰ ਹੈਗਾ, ਰਾਈਟਿਸਟ ਲੋਕਾਂ ਦਾ ਅਦਾ ਉਭਾਰ ਹੈ, ਪਰ ਸਾਡੇ ਭਾਰਤੀ ਲੋਕਾਂ ਦਾ ਜਿਹੜਾ ਇਹ ਵਰਤਾਓ ਹੈ ਉਹ ਵਰਤਾਓ ਵੀ ਉਹਦੇ ਲਈ ਕਿਸੇ ਨਾ ਕਿਸੇ ਤਰ੍ਹਾਂ ਨਾਲ ਜ਼ਿੰਮੇਵਾਰ ਹੈ। ਦਾ ਹਿੰਦੂ ਦੇ ਵਿੱਚ ਅੱਜ ਜਿਹੜਾ ਵਰਗੀਜ਼ ਕੇ ਜਾਰਜ ਦੀ ਇੱਕ ਰਿਪੋਰਟ ਲੱਗੀ ਹੋਈ ਹੈ, ਉਹ ਜ਼ਰੂਰ ਪੜ੍ਹਨ ਵਾਲੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਭਾਰਤ ਸਰਕਾਰ ਨੇ ਜਨਵਰੀ ਦੇ ਵਿੱਚ ਐਲਾਨ ਕੀਤਾ ਸੀ ਵੀ ਅੱਠ ਅੱਠਵਾਂ ਪੇ ਕਮਿਸ਼ਨ ਬਣਾ ਰਹੇ ਹਾਂ। ਉਦੋਂ ਦਿੱਲੀ ਦੀ ਚੋਣ ਹੋਣੀ ਸੀ। ਦਿੱਲੀ ਦੀ ਦਿੱਲੀ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਮੁਲਾਜ਼ਮ ਨੇ, ਉਹਨਾਂ ਦੀ ਵੋਟ ਇਹ ਦਿਖਾ ਕੇ ਵੀ ਅਸੀਂ ਅੱਠਵਾਂ ਚੋਣ ਕਮਿਸ਼ਨ ਬਣਾ ਰਹੇ ਹਾਂ, ਵੋਟਾਂ ਲੈ ਲਈਆਂ। ਹੁਣ ਬਿਹਾਰ ਦੀ ਚੋਣ ਹੋ ਰਹੀ ਹੈ, ਉਹਦਾ ਐਲਾਨ ਹੋਇਆ ਹੋਇਆ, ਉਹਦੀਆਂ ਵੋਟਾਂ ਪੈਣੀਆਂ ਨੇ ਸੱਤ ਤਰੀਕ ਤੇ ਗਿਆਰਾਂ ਤਰੀਕ ਨੂੰ, ਤੇ ਕੱਲ੍ਹ ਉਹਨਾਂ ਨੇ ਅੱਠਵਾਂ ਪੇ ਕਮਿਸ਼ਨ ਬਣਾ ਦਿੱਤਾ, ਤਿੰਨ ਮੈਂਬਰੀ, ਜਿਹੜੇ ਸੁਪਰੀਮ ਕੋਰਟ ਦੇ ਜਸਟਿਸ ਨੇ ਜੱਜ ਰੰਜਨਾ ਪ੍ਰਕਾਸ਼ ਦੇਸਾਈ, ਉਹਨਾਂ ਨੂੰ ਉਹਦਾ ਚੇਅਰਮੈਨ ਬਣਾਤਾ, ਉਹਦੀਆਂ ਟਰਮਸ ਤੈਅ ਕਰਤੀਆਂ। ਅਸੀਂ ਚੋਣ ਕਮਿਸ਼ਨ ਬਣਾਉਣ ਦਾ ਤਾਂ welcome ਕਰਾਂਗੇ, ਪਰ ਜਿਹੜਾ ਇਹ ਦੇਖ ਕੇ ਹੈ ਵੀ ਚੋਣਾਂ ਦੇ ਦੌਰਾਨ ਅਜਿਹੀ ਗੱਲ ਕੀਤੀ ਜਾਵੇ, ਅੱਠ ਮਹੀਨੇ ਸੁੱਤੇ ਰਹੇ, ਨੌ ਮਹੀਨੇ ਜਨਵਰੀ ਤੋਂ ਬਾਅਦ ਹੁਣ ਆ ਕੇ ਅਕਤੂਬਰ 'ਚ ਇਹ ਬਣਾਉਂਦੇ ਹੈ, ਤੇ ਇਹਦਾ ਮਤਲਬ ਹੈ ਇਹਨਾਂ ਚੀਜ਼ਾਂ ਨੂੰ ਵੀ ਉਹ ਆਪਣੇ ਜਿਹੜੀਆਂ ਵੋਟਾਂ ਦੀਆਂ ਗਿਣਤੀਆਂ ਮਿਣਤੀਆਂ ਉਹਦੇ 'ਚ ਵਰਤਦੇ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਵੀ ਨੇਤਨਯਾਹੂ ਸਾਹਿਬ ਨੇ ਬੜਾ ਵੱਡਾ ਤਾਮਝਾਮ ਕੀਤਾ ਵੀ ਜੀ ਸਾਡਾ ਸਮਝੌਤਾ ਹੋ ਗਿਆ, ਅਸੀਂ ਉੱਥੋਂ ਆਹ ਕਰ ਰਹੇ ਹਾਂ, ਫੌਜਾਂ ਵਾਪਸ ਹੋ ਰਹੀਆਂ ਨੇ। ਹੁਣ ਫੇਰ ਦੁਬਾਰਾ ਉਹਦੇ ਤੇ ਬੰਬਾਰੀ ਸ਼ੁਰੂ ਹੋਈ ਹੋਈ ਹੈ ਗਾਜ਼ਾ ਦੇ ਉੱਤੇ। ਕੱਲ੍ਹ ਉਹਨੇ ਨਵੀਆਂ ਸਟ੍ਰਾਈਕਸ ਦਾ ਆਰਡਰ ਕੀਤਾ ਹੈ, ਉਹਦੇ 'ਚ ਹਮਾਸ ਦਾ ਬਹੁਤ ਕੁਛ ਵੀ ਉਹ ਇਹ ਕਹਿੰਦਾ ਵੀ ਹਮਾਸ ਨੇ ਸਾਡੇ ਜਿਹੜਾ ਸਮਝੌਤਾ ਹੈ ਉਹਨੂੰ ਤੋੜਿਆ, ਉਹ ਕਹਿੰਦਾ ਉਹਨੇ ਤੋੜਿਆ। ਤੇ ਟਰੰਪ ਸਾਹਿਬ ਆਪਣੇ ਢੋਲੇ ਦੀਆਂ ਗਾਉਂਦੇ ਫਿਰਦੇ ਹੈ ਵੀ ਕੋਈ ਗੱਲ ਨਹੀਂ, ਆਪ ਲੜੋ ਮਰੋ, ਮੈਨੂੰ ਕੀ, ਮੈਂ ਤਾਂ ਇੱਕ ਵਾਰੀ ਬੱਲੇ ਬੱਲੇ ਕਰਾ ਲਈ ਵੀ ਮੈਂ ਸਮਝੌਤਾ ਕਰਾਤਾ, ਸਮਝੌਤਾ ਕਰਾਤਾ, ਸ਼ਾਂਤੀ ਕਰਾਤੀ, ਸ਼ਾਂਤੀ ਹੋਵੇ ਨਾ ਹੋਵੇ ਮੈਨੂੰ ਇਹਦੇ ਨਾਲ ਕੀ। ਸੋ ਇਸ ਕਿਸਮ ਦੇ ਗੈਰ ਜ਼ਿੰਮੇਵਾਰ ਵਿਅਕਤੀ ਹੈਗੇ ਹੈ।
ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਹੈ Amazon ਦੁਨੀਆ ਦੀ ਇੱਕ ਬਹੁਤ ਵੱਡੀ ਈ-ਕਮਰਸ ਕੰਪਨੀ ਹੈ, ਜਿਹੜੀ ਬਹੁਤ ਵੱਡੀ ਗਿਣਤੀ ਦੇ ਵਿੱਚ ਚੀਜ਼ਾਂ ਵੇਚਦੀ ਹੈ ਸਾਰੀ ਦੁਨੀਆ 'ਚ। ਸੀਟਲ ਦੇ ਵਿੱਚ, ਯੂ ਐਸ ਏ ਦੇ ਵਿੱਚ ਉਹਦਾ ਹੈੱਡਕੁਆਟਰ ਹੈ ਤੇ ਉਹਦੇ 'ਚ ਪੰਦਰਾਂ ਲੱਖ ਮੁਲਾਜ਼ਮ ਨੇ। ਕੱਲ੍ਹ ਇੰਡੀਅਨ ਐਕਸਪ੍ਰੈਸ ਨੇ ਖਬਰ ਲਾਈ ਸੀ ਵੀ ਤੀਹ ਹਜ਼ਾਰ ਬੰਦੇ ਕੱਢੇ ਜਾ ਰਹੇ ਹੈ। ਉਹਨਾਂ ਨੇ ਸੋਰਸਿਸ ਦੇ ਵਿੱਚੋਂ ਖਬਰ ਦਿੱਤੀ ਸੀ, ਪਰ ਅੱਜ ਦਾ ਹਿੰਦੂ ਨੇ ਤੇ ਬਾਕੀ ਅਖਬਾਰਾਂ ਨੇ ਲਾਤੀ ਵੀ ਚੌਦਾਂ ਹਜ਼ਾਰ ਬੰਦੇ ਕੱਲ੍ਹ ਕੱਢਤੇ। ਸਾਨੂੰ ਆਪਣੇ ਸਾਡੇ ਆਪਣੇ ਨਿੱਜੀ ਸਰੋਤਾਂ ਤੋਂ ਵੀ ਪਤਾ ਲੱਗਿਆ ਵੀ ਚੌਦਾਂ ਹਜ਼ਾਰ ਬੰਦਿਆਂ ਨੂੰ ਰਾਤ ਤਿੰਨ ਵਜੇ, ਜਿਹੜੀ ਆ ਰਾਤ ਲੰਘੀ ਹੈ ਉਹਨਾਂ ਦੀ ਰਾਤ ਮੰਗਲਵਾਰ ਵਾਲੀ ਸਾਡਾ ਦਿਨ ਸੀ, ਤਿੰਨ ਵਜੇ ਉਹਨਾਂ ਨੂੰ ਮੇਲ ਆਈ ਹੈ ਵੀ ਆਹ ਬੰਦੇ ਕੱਢਤੇ। ਉਹਨਾਂ ਨੂੰ ਕਹਤਾ ਵੀ ਤੁਹਾਨੂੰ ਦਫ਼ ਦਫ਼ਤਰ ਆਉਣ ਦੀ ਲੋੜ ਨਹੀਂ। ਚੰਗੀ ਗੱਲ ਇਹ ਹੈ ਵੀ ਉਹਨਾਂ ਨੇ ਇੱਕ ਪੈਕੇਜ ਉਹਨਾਂ ਨੂੰ ਦੇ ਦਿੱਤਾ ਵੀ ਤਿੰਨ ਮਹੀਨੇ ਉਹ ਐਂ ਹੋਣਗੇ, ਚਾਹੇ ਦਫ਼ਤਰ ਨਹੀਂ ਆਉਣਾ ਉਹਨਾਂ ਨੇ, ਉਹਨਾਂ ਨੂੰ ਤਨਖਾਹ ਮਿਲਦੀ ਰਹੂਗੀ ਤੇ ਉਹਨਾਂ ਦੀ ਜਿੰਨੀ ਸਰਵਿਸ ਹੈ ਹਰ ਛੇ ਮਹੀਨਿਆਂ ਦੀ ਇੱਕ ਹਫ਼ਤੇ ਦੀ ਤਨਖਾਹ ਉਹਨਾਂ ਨੂੰ ਦੇ ਕੇ ਉਹ ਸਵੀਅਰੈਂਸ ਪੈਕੇਜ ਵੀ ਉਹਨਾਂ ਨੂੰ ਦੇ ਦਿੱਤਾ। ਜੇ ਉਹਨਾਂ ਦੀ ਕਿਸੇ ਦੀ ਇੰਸ਼ੋਰੈਂਸ ਹੈ ਤਾਂ ਉਹ ਯੂ ਐਸ ਏ ਦੇ ਵਿੱਚ ਉਹਨਾਂ ਦੀ ਹੈਲਥ ਇੰਸ਼ੋਰੈਂਸ ਵੀ ਰਹੂਗੀ। ਤੇ ਉਹਨਾਂ ਨੂੰ ਉਮੀਦ ਸੀ, ਅੱਗੇ ਪਿੱਛੇ ਇੱਦਾਂ ਹੁੰਦਾ ਵੀ ਜਦੋਂ ਉਹ ਕਿਤੇ ਮੁਲਾਜ਼ਮਾਂ ਨੂੰ ਕੱਢਦੇ ਹੈ ਤਾਂ ਉਹਨਾਂ ਦੇ ਕੰਪਨੀ ਦੇ ਸ਼ੇਅਰ ਬਹੁਤ ਉੱਚੇ ਚਲੇ ਜਾਂਦੇ ਆ, ਤੇ ਇਸ ਵਾਰ ਹੋਇਆ ਇਹ ਹੈ ਵੀ ਬੰਦੇ ਕੱਢੇ ਹੈ ਤੇ ਸ਼ੇਅਰ ਸਿਰਫ ਦੋ ਦੋ ਪਰਸੈਂਟ ਵਧਿਆ ਹੈਗਾ Amazon ਦਾ। ਇਹਦੇ ਨਾਲ ਬਾਕੀ ਕੰਪਨੀਆਂ ਸ਼ਾਇਦ ਸੋਚਣ ਵੀ ਸ਼ੇਅਰਾਂ ਦੀ ਕੀਮਤ ਨਹੀਂ ਵਧਣੀ ਜਦੋਂ ਤੁਸੀਂ ਹੁਣ ਬੰਦੇ ਕੱਢੋਗੇ। ਦੂਜਾ, ਇੱਕ ਸਮਾਂ ਸੀ ਵੀ ਜਦੋਂ ਬਹੁਤ ਇਹ ਕੰਪਨੀਆਂ ਸਾਰੀਆਂ ਇੱਕ ਕੰਪਨੀ ਚੋਂ ਬੰਦੇ ਕੱਢੇ ਆ, ਦੂਜੀਆਂ ਕੰਪਨੀਆਂ ਜਿਹੜੀਆਂ ਨਵੀਆਂ ਨਵੀਆਂ ਨਵੇਂ ਆ ਜਿਹੜੇ ਹੈ ਸਟਾਰਟਅਪ, ਉਹ ਨਾਲ ਦੀ ਨਾਲ ਇਹਨਾਂ ਨੂੰ ਲੈ ਲੈਂਦੇ ਸੀ ਸਕਿਲਡ ਬੰਦਿਆਂ ਨੂੰ, ਉਹਨਾਂ ਨੂੰ ਨਾਲ ਦੀ ਨਾਲ ਨੌਕਰੀ ਮਿਲ ਜਾਂਦੀ ਸੀ। ਪਰ ਹੁਣ ਉਹ ਸਟਾਰਟਅਪ ਨੂੰ ਵੀ ਲੋਕ ਪੈਸੇ ਨਹੀਂ ਦੇ ਰਹੇ, ਉਹਨਾਂ ਦੇ ਵਿੱਚ ਵੀ ਕਾਲ ਪਿਆ ਹੋਇਆ ਹੈਗਾ ਤੇ ਇਹਨਾਂ ਬੰਦਿਆਂ ਦਾ ਭਵਿੱਖ ਬਿਲਕੁਲ ਹੀ ਧੁੰਦਲਾ ਹੈਗਾ ਇਸ ਵਕਤ। ਜਿਹੜੇ ਵੀ ਹੋਰ ਕੰਪਨੀਆਂ ਨੇ ਅੱਗੋਂ ਇਹ ਰਾਹ ਫੜਨਾ, ਉਹ ਵੀ ਇਸੇ ਰਾਹ ਤੁਰਨੀਆਂ ਨੇ। ਪਹਿਲਾਂ ਵੀ ਪਿਛਲੇ ਸਮਿਆਂ ਦੇ ਵਿੱਚ ਦੋ ਤਿੰਨ ਸਾਲਾਂ ਤੋਂ ਚਾਰ ਤੋਂ ਇਹ ਚੱਲ ਰਿਹਾ, ਤੇ ਇਹਦੇ 'ਚ ਕੋਈ ਇਹ ਨਹੀਂ ਗਿਣਿਆ ਜਾਂਦਾ ਵੀ ਇਹਦੀ ਪਰਫਾਰਮੈਂਸ ਪਹਿਲਾਂ ਕੀ ਰਹੀ ਹੈ, ਤੇ ਨਾ ਇਹ ਦੇਖਿਆ ਜਾਂਦਾ ਵੀ ਇਹਦੀ ਕੰਪਨੀ ਨਾਲ ਪਹਿਲਾਂ ਤੋਂ ਜਿਹੜਾ ਕਿੰਨਾ ਕੁ ਇਹਦਾ ਇਹਦੀ ਲਾਇਲਟੀ ਰਹੀ ਹੈ, ਇਹਦਾ ਕਿੰਨਾ ਕੁ ਸਾਡੇ ਨਾਲ ਜਿਹੜੀ ਹੈ ਆਪਣੇ ਬਣਿਆ ਰਹੇਗਾ ਰਾਬਤਾ, ਵੀ ਇਹ ਇਹ ਵੀ ਨਹੀਂ ਦੇਖਿਆ ਜਾਂਦਾ। ਨਿਰੋਲ ਪੈਸੇ ਦੀ ਕੰਸੀਡਰੇਸ਼ਨ ਹੈ। ਕੈਪੀਟਲਿਜ਼ਮ ਦਾ ਜਿਹੜੀ ਪੂੰਜੀਵਾਦ ਹੈ, ਉਹਦਾ ਵੱਡਾ ਕੰਮ ਹੀ ਇਹ ਹੈ ਕਿ ਉਹਨੇ ਲੋਕਾਂ 'ਚ ਅਨਸਰਟਨਟੀ ਪੈਦਾ ਕਰਕੇ ਕੰਮ ਕਰਨਾ ਹੁੰਦਾ ਹੈ ਤੇ ਆਪਣੀ ਸਰਪਲਸ ਵੈਲਿਊ ਕਮਾਉਣੀ ਹੁੰਦੀ ਹੈ। ਸੋ ਇਹ Amazon ਦੇ ਵਿੱਚੋਂ ਜਿਹੜੇ ਲੋਕ ਕੱਢੇ ਗਏ ਹੈ, ਇਕੱਲੀ Amazon company ਨਹੀਂ, ਇਹ ਜਿਹੜਾ ਪੂੰਜੀਵਾਦ ਦਾ ਸਮੁੱਚਾ ਸਾਰੇ ਦੁਨੀਆ ਦੇ ਵਿੱਚ ਦੌਰ ਚੱਲ ਰਿਹਾ ਹੈ, ਉਸ ਦਾ ਇੱਕ ਖਾਸਾ ਹੈਗਾ। ਸੋ ਪੂੰਜੀਵਾਦ ਵਿਰੁੱਧ ਲੜਾਈ ਜ਼ਿਆਦਾ ਹੀ ਜ਼ਰੂਰੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।